ਤੁਸੀਂ ਕਹਿਣਾ ਵੀ ਇੰਨੀਆਂ ਮੁਸ਼ਕਲਾਂ ਚੋਂ ਲੰਘ ਕੇ ਇਹ ਗ੍ਰਿਡ ਦਾ ਨੀਂਹ ਪੱਥਰ ਅੱਜ ਢਿੱਲੋਂ ਸਾਹਿਬ ਰੱਖਣ ਜਾ ਰਹੇ ਹੈ। ਪਰ ਮੈਂ 2015 ਦੇ ਵਿੱਚ ਜਦੋਂ ਉਹ ਐਨ ਕੇ ਸ਼ਰਮਾ, ਜਿਹਨੇ ਸਿਰਫ ਆਪਣੀ ਡਿਵੈਲਪਮੈਂਟ ਇਹਦੀ ਜਿਹੜੀਆਂ ਕਲੋਨੀਆਂ ਕੱਟੀਆਂ ਉਸੇ ਦੀ ਕੀਤੀ ਹੈ।
ਜ਼ੋਰ ਨਾਲ ਮਾਰ ਦੋ ਹੁਣ।
ਅੱਜ ਆਪਾਂ ਖੜੇ ਹਾਂ ਜ਼ੀਰਕਪੁਰ, ਜਿੱਥੇ ਹਲਕਾ ਇੰਚਾਰਜ ਦੀਪਇੰਦਰ ਸਿੰਘ ਢਿੱਲੋਂ, ਜਿਨ੍ਹਾਂ ਨੇ 66 ਕੇਵੀ ਗ੍ਰਿਡ ਆ ਜਿਹੜਾ, ਉਹਦਾ ਉਦਘਾਟਨ ਕੀਤਾ ਤੇ ਉਹਨਾਂ ਦਾ ਕਹਿਣਾ ਕਿ ਜਿਹੜੇ ਇੱਧਰ ਢਕੋਲੀ ਵਾਲੇ ਪਾਸੇ ਤੇ ਜਿਹੜੇ ਲੋਹਗੜ੍ਹ ਵਾਲੇ ਪਾਸੇ ਇੱਧਰ ਲੋਕਾਂ ਨੂੰ ਬੜਾ ਇਹਦਾ ਫਾਇਦਾ ਮਿਲੇਗਾ। ਆਪਾਂ ਗੱਲ ਕਰਦੇ ਹਾਂ ਦੀਪਇੰਦਰ ਸਿੰਘ ਜੀ ਢਿੱਲੋਂ ਨਾਲ। ਸਤਿ ਸ਼੍ਰੀ ਅਕਾਲ ਸਰ। ਸਰ, ਜਿਹੜਾ ਅੱਜ ਉਦਘਾਟਨ ਕੀਤਾ ਜੀ ਗ੍ਰਿਡ ਦਾ, 66 ਕੇਵੀ ਗ੍ਰਿਡ ਦਾ, ਇਹਦੇ ਬਾਰੇ ਚਾਨਣਾ ਪਾਓ ਜੀ।
ਦੇਖੋ, ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਜ਼ੀਰਕਪੁਰ ਸ਼ਹਿਰ ਸਾਡਾ ਬਹੁਤ ਵੱਡਾ ਸ਼ਹਿਰ ਬਣ ਗਿਆ, ਆਬਾਦੀ ਬਹੁਤ ਵੱਧ ਗਈ, ਬਿਜਲੀ ਦੀ ਬੜੀ ਵੱਡੀ ਸਮੱਸਿਆ ਸੀ। ਸੋ ਜਦੋਂ ਦੀ ਸਾਡੀ ਸਰਕਾਰ ਬਣੀ ਹੈ ਤਾਂ ਮੈਂ ਬੁਨਿਆਦੀ ਢਾਂਚੇ ਨੂੰ ਪਹਿਲਾਂ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਸਿੰਘਪੁਰੇ ਪੁੱਡੇ ਦੇ ਵਿੱਚ ਇੱਕ ਗ੍ਰਿਡ ਲਵਾਇਆ, ਜਿਹਦੇ ਨਾਲ ਵੀਆਈਪੀ ਰੋਡ, ਪੁਆਤ ਏਰੀਆ ਸਾਰਾ ਨੂੰ, ਲੋਹਗੜ੍ਹ ਨੂੰ ਬਹੁਤ ਵੱਡਾ ਫਾਇਦਾ ਹੋਇਆ। ਔਰ ਹੁਣ ਬਲਟਾਣਾ ਜਿਹੜਾ ਸਾਡਾ ਏਰੀਆ ਹੈ ਇੱਧਰ, ਉੱਥੇ ਬਹੁਤ ਵੱਡੀ ਸਮੱਸਿਆ ਸੀ ਬਿਜਲੀ ਦੀ। ਸਮੱਸਿਆ ਇਹ ਸੀ ਕਿ ਇੰਨਾ ਪੋਪੂਲੇਟਡ ਏਰੀਆ, ਇੰਨੀਆਂ ਕਾਲੋਨੀਆਂ ਨੇ ਉੱਥੇ, ਪਰ ਬਿਜਲੀ ਦੀ ਜਿਹੜੀ ਸਪਲਾਈ ਬਹੁਤ ਘੱਟ ਸੀ। ਗਰਮੀਆਂ ਦੇ ਵਿੱਚ ਸਾਨੂੰ ਪਤਾ ਹੈ ਵੀ ਸਾਡੇ ਕਾਉਂਸਲਰ ਅਸੀਂ ਕਿਸ ਤਰੀਕੇ ਨਾਲ ਉੱਥੇ ਫੇਸ ਕਰਦੇ ਲੋਕਾਂ ਨੂੰ। ਸੋ ਇਹ ਗ੍ਰਿਡ ਜਿਹੜਾ ਹੈ, ਬੜੇ ਲੰਬੇ ਸਮੇਂ ਤੋਂ ਮੈਂ ਇਹਦੇ ਪਿੱਛੇ ਲੱਗਿਆ। ਸਰਕਾਰ ਦਾ ਧੰਨਵਾਦ ਕਰਦਾ, ਸਾਡੇ ਮੁੱਖ ਮੰਤਰੀ ਜੀ ਚੰਨੀ ਜੀ ਦਾ ਧੰਨਵਾਦ ਕਰਦਾ ਕਿ ਗ੍ਰਿਡ ਜਿਹੜਾ ਹੈ ਅੱਜ ਇਹਦਾ ਕੰਮ ਰਸਮੀ ਤੌਰ ਤੇ ਅਸੀਂ ਸ਼ੁਰੂ ਕਰਾਉਣ ਜਾ ਰਹੇ ਹਾਂ। ਔਰ ਕੋਸ਼ਿਸ਼ ਸਾਡੀ ਇਹ ਹੈ ਵੀ ਜਲਦੀ ਤੋਂ ਜਲਦੀ, 3 ਕੁ ਮਹੀਨੇ ਦਾ ਟਾਈਮ ਹੈ, ਵੀ ਉਹਦੇ ਵਿੱਚ ਇਹ ਗ੍ਰਿਡ ਜਿਹੜਾ ਲੱਗੇ, ਤਾਂ ਕਿ ਸਾਡੇ ਬਲਟਾਣਾ ਏਰੀਆ ਹੋ ਗਿਆ, ਢਕੌਲੀ ਏਰੀਆ ਹੋ ਗਿਆ, ਭਵਾਤ ਇੱਧਰ ਏਰੀਆ ਹੋ ਗਿਆ, ਇਹ ਸਾਰੇ ਏਰੀਏ ਨੂੰ ਇਸ ਗ੍ਰਿਡ ਤੋਂ ਬਿਜਲੀ ਦੀ ਸਪਲਾਈ ਜਾਏਗੀ, ਬਹੁਤ ਵੱਡੀ ਰਾਹਤ ਮਿਲੇਗੀ।
ਕਿੰਨਾ ਕੁ ਖਰਚਾ ਆ ਇਸ
ਇਹ ਤਕਰੀਬਨ 10 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ 66 ਕੇਵੀ ਦਾ ਗ੍ਰਿਡ ਬਣਨਾ ਹੈ। ਔਰ ਮੈਂ ਸਮਝਦਾ ਇਹਦੇ 'ਚ ਰਾਜਨੀਤੀ ਬੜੀ ਚੱਲ ਰਹੀ ਹੈ। ਪਹਿਲਾਂ ਅਸੀਂ ਜਦੋਂ ਸਿੰਘਪੁਰੇ ਪੁੱਡੇ ਗ੍ਰਿਡ ਦਾ ਕੰਮ ਸ਼ੁਰੂ ਕੀਤਾ, ਉਦੋਂ ਇਹ ਅਕਾਲੀ ਦਲ ਦੇ ਸ਼ਰਮਾ ਜੀ ਨੇ ਉੱਥੇ ਰਿਟ ਕਰਵਾਤੀ ਹਾਈ ਕੋਰਟ। ਹੁਣ ਇੱਥੇ ਵੀ ਮੈਨੂੰ ਪਤਾ ਲੱਗ ਰਿਹਾ ਕਿ ਤੂੰ ਰਿਟ ਰੁੱਟ ਕਰਵਾ ਰਹੇ ਨੇ। ਮੈਂ ਸਮਝਦਾ ਵੀ ਡਿਵੈਲਪਮੈਂਟ ਦੇ ਜਿਹੜੇ ਕੰਮ ਹੈ, ਉਹਦੇ ਵਿੱਚ ਕੋਈ ਵੀ ਲੀਡਰ ਹੋਵੇ, ਉਹਦੇ 'ਚ ਮੈਂ ਸਮਝਦਾ ਅੜਚਨ, ਅਸੀਂ ਆਪਣੇ ਲਈ ਥੋੜ੍ਹਾ, ਲੋਕਾਂ ਲਈ ਕਰਨ ਜਾ ਰਹੇ ਹਾਂ। ਸੋ ਇਸ ਕਰਕੇ ਇਹੋ ਜਿਹੀਆਂ ਅੜਚਨਾਂ ਨਹੀਂ ਡਾਲਣੀਆਂ ਚਾਹੀਦੀਆਂ। ਡਿਵੈਲਪਮੈਂਟ ਦੇ ਕੰਮ ਦੇ ਵਿੱਚ ਕੋਈ ਪਾਰਟੀ ਹੋਵੇ, ਕੋਈ ਲੀਡਰ ਹੋਵੇ, ਸਹਿਯੋਗ ਦੇਣਾ ਚਾਹੀਦਾ।
ਇਹ ਵੀ ਸੁਣਨ ਚ ਆ ਰਿਹਾ ਕਿ ਜਿਹੜੇ ਇਹ ਸ਼ੋਰੂਮ ਸੀਗੇ, ਇਹਨਾਂ ਦੇ ਪੈਸੇ ਵੀ ਹਲੇ ਤੱਕ ਜਿਹੜੇ ਕੌਂਸਲ ਨੂੰ ਪੂਰੇ ਨਹੀਂ ਦਿੱਤੇ ਗਏ, ਇਹਦੀ ਕਿੰਨੀ ਸੱਚਾਈ ਹੈ?
ਇਹ ਦੇਖੋ, ਇਹ ਸ਼ੋਰੂਮ ਜਿਹੜੇ ਆ, ਮੈਂ ਕਹਿੰਦਾ ਤੁਸੀਂ ਤਾਂ ਪੱਤਰਕਾਰ ਹੋ, ਤੁਹਾਨੂੰ ਸਾਰਾ ਪਤਾ ਹੈ, ਇਹ ਸ਼ੋਰੂਮ ਪਿੱਛੇ ਉਦੋਂ ਕਿਵੇਂ ਕੱਟੇ ਗਏ, ਕਿਹਦੇ ਲਈ ਕੱਟੇ ਗਏ, ਇਹਨਾਂ ਦੇ ਚਹੇਤਿਆਂ ਨੇ ਲਏ।
ਇਹਨਾਂ ਨੇ ਹੀ ਸਾਰੇ ਇਹਨਾਂ ਦੇ ਅਕਾਲੀ ਦਲ ਦੇ ਜਿਹੜੇ ਐਮਸੀ ਆ, ਇਹਨਾਂ ਨੇ ਸ਼ੋਰੂਮ ਖਰੀਦੇ ਆ। ਸੋ ਇਸ ਕਰਕੇ ਜਗ੍ਹਾ ਜਿਹੜੀ ਅਸੀਂ ਦੇਖ ਕੇ ਕਮੇਟੀ ਨੇ ਰਜਿਸਟਰੀ ਕਰਵਾਈ ਆ ਤੇ ਉਹਨਾਂ ਦੇ ਜਿਹੜੇ ਕੋਈ ਹੋਣਗੇ ਕਿਤੇ ਹੋਰ ਪਾਸੇ ਸਾਈਡ ਤੇ ਹੋਣਗੇ। ਅਸੀਂ ਜੋ ਬਿਲਕੁਲ ਕਲੀਅਰ ਕਾਗਜ਼ਾਂ ਦੇ ਵਿੱਚ ਜਿਹੜੀ ਜਗ੍ਹਾ ਕਮੇਟੀ ਨੇ ਉਹਦੀ ਬਿਜਲੀ ਬੋਰਡ ਨੂੰ ਰਜਿਸਟਰੀ ਕਰਵਾਈ ਹੈ। ਇਹਦੀ ਨਿਸ਼ਾਨਦੇਹੀ ਪ੍ਰੋਪਰ ਹੋਈ ਹੈ। ਨਿਸ਼ਾਨਦੇਹੀ ਹੋ ਕੇ ਅੱਜ ਸਾਰਾ ਇੱਥੇ ਜਿਹੜਾ ਕੰਮ ਹੁਣ ਸ਼ੁਰੂ ਹੋ ਗਿਆ।
ਜਿਹੜੇ ਲੋਕ ਇਹ ਵੀ ਕਹਿ ਰਹੇ ਕਿ ਜਿਹੜੀ ਜਗ੍ਹਾ ਹੈ ਇਹ ਪਾਰਕ ਵਾਸਤੇ ਅਲਾਟ ਕੀਤੀ ਗਈ ਸੀ, ਜਿਹੜੇ ਨੇੜੇ ਵਾਲੀ ਕਲੋਨੀ ਹੈ ਜੀ, ਉਹਤੇ ਤੁਹਾਡੀ ਵੋਟ ਬੈਂਕ ਕੱਟ ਵੀ ਸਕਦਾ ਜੀ, ਕਿਉਂਕਿ ਇਹ ਪਾਰਕ ਦੇ ਉਹ ਕਹਿ ਰਹੇ ਆ ਕਿ ਪਾਰਕ ਤੁਹਾਡੇ ਖੁੱਲ ਕੇ ਸਾਹਮਣੇ ਨਹੀਂ ਆ ਰਹੇ, ਕਿ ਤੁਹਾਡੇ ਆਪਣੇ ਜਿਹੜੇ ਕਾਂਗਰਸੀ ਇੱਥੇ ਹੀ ਕਹਿ ਰਹੇ ਆ ਜੀ ਉਹ।
ਦੇਖੋ, ਗੱਲ ਇਹ ਹੈ, ਇੱਕ ਜਿਹੜਾ ਗ੍ਰਿਡ ਹੈ, ਮੈਂ ਸਮਝਦਾ ਇਹਦੀ ਜਿੰਨਾ ਇਹਦਾ ਲਾਭ ਲੋਕਾਂ ਨੂੰ ਮਿਲਣਾ, ਹੋ ਸਕਦਾ ਓਨਾ ਪਾਰਕ ਦਾ ਨਾ ਮਿਲੇ। ਪਾਰਕਾਂ ਲਈ ਹੋਰ ਬੜੀ ਜਗ੍ਹਾ ਹੈਗੀ, ਜੇ ਕਿਤੇ ਕੋਈ ਇਸ ਕਲੋਨੀ ਦੇ ਨੇੜੇ ਕੋਈ ਪਾਰਕ ਦੀ ਵੀ ਮੰਗ ਆ, ਉਹਨੂੰ ਵੀ ਪੂਰੀ ਕਰ ਦਿਆਂਗੇ ਅਸੀਂ, ਕੋਈ ਗੱਲ ਨਹੀਂ। ਪਰ ਮੈਂ ਸਮਝਦਾ ਇਹ ਜਿਹੜਾ ਵੱਡਾ ਕੰਮ ਹੈ, ਇਹਦਾ ਲੋਕਾਂ ਨੂੰ ਬਹੁਤ ਵੱਡਾ ਬੈਨੀਫਿਟ ਮਿਲਣਾ।
ਜੀ, thank you ਜੀ। ਇਹ ਸਾਡੇ ਨਾਲ ਸੀਗੇ ਜੀ ਢਿੱਲੋਂ ਸਾਹਿਬ ਸੀਗੇ ਜੀ, ਦੀਪਇੰਦਰ ਸਿੰਘ ਢਿੱਲੋਂ ਜੀ, ਤੇ ਉਹ ਕਹਿ ਰਹੇ ਜਿਹੜੇ ਪਾਰਕ ਹੈ ਉਹ ਨੇੜੇ ਤੇੜੇ ਕਿਤੇ ਹੋਰ ਬਣਾ ਦਿੱਤਾ ਜਾਵੇਗਾ ਤੇ ਲੋਕਾਂ ਨੂੰ ਜਿਹੜੀ ਇਹ ਪਰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ। ਮੈਂ ਜ਼ੀਰਕਪੁਰ ਤੋਂ ਜੀ ਕੁਮਾਰ।